ਗੁਰੂ ਰੂਪ Khalsa ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੱਡਿਆਂ ਭਾਗਾਂ ਵਾਲੇ ਹੋ। ਅੱਜ ਸੰਗਤ ਜੀ ਗੁਰਦੁਆਰਾ ਸਾਹਿਬ ਆਏ ਹੋ, ਗੁਰੂ ਸਾਹਿਬਾਨ ਦੇ ਦਰਸ਼ਨ ਕੀਤੇ ਨੇ, ਬਾਣੀ ਦੇ ਨਾਲ ਜੁੜੇ ਹੋ। ਇੱਕ ਹੋਰ ਗੱਲ ਕਰਕੇ ਤੁਸੀਂ ਵੱਡਿਆਂ ਭਾਗਾਂ ਵਾਲੇ ਹੋ। ਉਹ ਗੱਲ ਹੈ ਕਿ ਅੱਜ ਤੁਹਾਡੇ ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਦੇ ਉੱਤੇ ਇੱਕ ਝੰਡਾ ਲੱਗਾ ਹੋਇਆ ਹੈ, ਜਿਹੜਾ ਤੁਹਾਡੇ ਰਾਜ ਦਾ ਪ੍ਰਤੀਕ ਹੈ। ਕਿਉਂ ਹੈ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗਾ, ਪਰ ਉਸ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ। 31 ਮਾਰਚ ਨੂੰ Khalistan ਰੈਫਰੈਂਡਮ ਦੀਆਂ ਵੋਟਾਂ ਸੈਕਰਾਮੈਂਟੋ ਦੀ ਧਰਤੀ ਦੇ ਉੱਤੇ ਸੈਕੰਡ ਫੇਜ਼ ਦੀਆਂ ਪੈ ਰਹੀਆਂ ਨੇ। ਪਹਿਲਾਂ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਹੈ ਕਿ ਸਰਕਾਰਾਂ ਕਹਿੰਦੀਆਂ ਸੀ ਕਿ ਲੋਕ ਨਹੀਂ ਮੰਗਦੇ। ਇਹ ਚੰਦ ਕੁ ਬੰਦੇ ਨੇ ਜਿਹੜੇ ਕਹਿੰਦੇ ਨੇ ਕਿ Panjab ਗੁਰੂ ਕਾ ਰਾਜ, Khalsa ਰਾਜ, Khalistan ਹੋਣਾ ਚਾਹੀਦਾ ਹੈ। ਚੰਦ ਕੁ ਬੰਦਿਆਂ ਵਾਲਾ ਭਰਮ ਆਪਾਂ ਉਹਨਾਂ ਦਾ ਕੱਢ ਦਿੱਤਾ ਹੈ, ਪਰ ਕਾਨੂੰਨੀ ਜੰਗ ਕਾਨੂੰਨੀ ਤਰੀਕੇ ਨਾਲ ਜਿੱਤੀ ਜਾਣੀ ਹੈ, ਰਹਿੰਦੀਆਂ ਵੋਟਾਂ ਵੀ ਭੁਗਤਾਉਣੀਆਂ ਪੈਣੀਆਂ ਨੇ। 31 ਮਾਰਚ ਨੂੰ ਵੋਟਾਂ ਪੈਣੀਆਂ ਨੇ ਕੈਪੀਟਲ ਸਟੇਟ ਬਿਲਡਿੰਗ ਸੈਕਰਾਮੈਂਟੋ ਦੀ ਧਰਤੀ ਤੇ। ਕੋਈ ਵੀ ਸਿੱਖ ਰਵੇ ਨਾ, ਜਿਨ੍ਹਾਂ ਨੇ ਵੋਟਾਂ ਪਾ ਦਿੱਤੀਆਂ ਨੇ ਉਹਨਾਂ ਨੇ ਵੀ ਉੱਥੇ ਅੱਪੜਨਾ ਤੇ ਆਪਾਂ ਬਾਕੀਆਂ ਨੂੰ ਸੁਨੇਹਾ ਦੇਣਾ ਹੈ। ਦੂਸਰੀ ਖਾਸ ਬੇਨਤੀ ਜਿਹੜੀ ਹੈ, ਜਿਹੜੀ ਇਹਨਾਂ REFERENDUM ਦੀਆਂ ਵੋਟਾਂ ਤੋਂ ਵੀ ਜ਼ਰੂਰੀ ਹੈ, ਕੌਮਾਂ ਉਹੀ ਜਿਉਂਦੀਆਂ ਨੇ ਜਿਹੜੀਆਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਨੇ। ਜੇ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਤੁਸੀਂ ਭੁੱਲ ਜੂਗੇ ਤੇ ਅਕਾਲ ਤਖਤ ਦੀ ਸਿਰਜਣਾ ਕਦੀ ਨਹੀਂ ਕਰ ਸਕੋਗੇ। 1 ਜਨਵਰੀ 1993 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਦੇਵ ਸਿੰਘ kaunke, ਜਿਨ੍ਹਾਂ ਨੂੰ 26 ਜਨਵਰੀ 1986 ਨੂੰ ਸਰਬੱਤ Khalsa ਨੇ ਅਕਾਲ ਤਖਤ ਦਾ ਜਥੇਦਾਰ ਚੁਣਿਆ ਸੀ, ਭਾਰਤ ਦੀ ਉਹ ਸਰਕਾਰ ਦੇ ਬੁੱਚੜ ਪੁਲਿਸ ਅਫਸਰਾਂ ਨੇ ਉਹਨਾਂ ਦੇ ਨਿੱਕੇ ਨਿੱਕੇ ਟੋਟੇ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ, ਪਰ ਅੱਜ ਤੱਕ ਉਹਨਾਂ ਨੂੰ ਸ਼ਹੀਦ ਨਹੀਂ ਐਲਾਨਿਆ ਗਿਆ ਸੀ। 3 ਦਿਨ ਦੇ ਲਈ ਸੰਗਤ ਜੀ, ਸਾਰਿਆਂ ਦੇ ਲਈ ਸੁਨੇਹਾ ਆ, 3 ਦਿਨ ਦੇ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਕੈਪੀਟਲ ਸਟੇਟ ਬਿਲਡਿੰਗ ਦੇ ਸਾਹਮਣੇ ਰੱਖੇ ਜਾਣਗੇ। ਸਵੇਰੇ ਭੋਗ ਉਪਰੰਤ 5 ਸਿੰਘ ਸਹਿਬਾਨ ਜਥੇਦਾਰ ਗੁਰਦੇਵ ਸਿੰਘ kaunke, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੌਮੀ ਸ਼ਹੀਦ ਦਾ ਦਰਜਾ ਦੇਣਗੇ। ਸੋ ਕੋਈ ਵੀ ਸਿੱਖ ਆਪਣੇ ਘਰਾਂ 'ਚ ਨਹੀਂ ਉਧਰ ਰਹਿਣਾ ਚਾਹੀਦਾ ਹੈ। ਹਰ ਇੱਕ ਸਿੱਖ ਨੇ ਤਿੰਨੇ ਦਿਨ, ਖਾਸ ਤੌਰ ਤੇ ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਬੱਚੀਆਂ ਨੇ, ਤਿੰਨੇ ਦਿਨ ਸੇਵਾ ਕਰਨ ਦੇ ਲਈ ਕੈਲੀਫੋਰਨੀਆ ਦੀ ਕੈਪੀਟਲ ਸਟੇਟ ਬਿਲਡਿੰਗ ਦੇ ਸਾਹਮਣੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਜਾਣੇ ਨੇ। ਤਿੰਨੇ ਦਿਨ ਤੁਸੀਂ ਡਿਊਟੀਆਂ ਨਿਭਾਉਣੀਆਂ ਨੇ ਤੇ ਵੋਟਾਂ 'ਚ ਤਾਂ ਸਭ ਨੇ ਸ਼ਮੂਲੀਅਤ ਕਰਨੀ ਹੈ।
ਸੰਗਤ ਜੀ, ਆਪਾਂ ਇਤਿਹਾਸ ਸੁਣਾ ਸਕਦੇ ਹਾਂ, ਜਿੰਨਾ ਮਰਜ਼ੀ ਸੁਣਾਈ ਚੱਲੀਏ, ਪਰ ਸਬਕ ਲੈਣਾ ਜ਼ਰੂਰੀ ਹੈ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਆਪਾਂ ਇੱਥੋਂ ਹੀ ਸਾਡੇ ਰਾਗੀ, ਢਾਡੀ, ਕੀਰਤਨੀਏ, ਸੰਤ, ਬ੍ਰਹਮ ਗਿਆਨੀ ਸਾਰੇ ਸਾਨੂੰ ਇਤਿਹਾਸ ਸੁਣਾਉਂਦੇ ਨੇ। 1738 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਮਨੀ SINGH ਨੂੰ ਬੰਦ ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ। ਆਪਾਂ ਕਹਿੰਦੇ ਮੁਗਲ ਬੜੇ ਜ਼ਾਲਮ ਸੀ। 1745 ਚ ਭਾਈ ਤਾਰੂ SINGH ਦੀ ਖੋਪੜੀ ਉਤਾਰੀ ਗਈ ਸੀ। ਆਪਾਂ ਕਹਿੰਦੇ ਜ਼ਕਰੀਆ ਬੜਾ ਜ਼ਾਲਮ ਸੀ। ਤੇ ਜੇ 1 ਜਨਵਰੀ 1993 ਨੂੰ ਤੁਹਾਡੇ ਅਕਾਲ ਤਖਤ ਦੇ ਜਥੇਦਾਰ ਦੇ ਟੋਟੇ ਟੋਟੇ ਕੀਤੇ ਗਏ ਨੇ, ਬੰਦ ਬੰਦ ਕੱਟਿਆ ਗਿਆ, ਤੇ ਹੁਣ ਉਹ ਜ਼ਾਲਮ ਨਹੀਂ ਹੈ? ਅੱਜ ਉਹਨਾਂ ਨੂੰ ਜ਼ਾਲਮ ਨਹੀਂ ਅਸੀਂ ਕਹਿਣਾ? ਬਿਲਕੁਲ ਜ਼ਾਲਮ ਨੇ, ਤੇ ਕਹਿਣਾ ਪੈਣਾ ਹੈ ਉਹਨਾਂ ਨੂੰ, ਤਾਂ ਤੁਸੀਂ ਆਪਣਾ ਰਾਜ ਕਾਇਮ ਕਰ ਸਕੋਗੇ। ਹੁਣ ਮੁੱਦੇ ਦੇ ਉੱਤੇ ਆਉਂਦੇ ਆ ਵੀ ਤੁਸੀਂ ਵੱਡੇ ਭਾਗਾਂ ਵਾਲੇ ਕਿਉਂ ਆ? ਕਿਉਂਕਿ ਬਾਹਰ Khalistan ਦੇ ਝੰਡੇ ਲੱਗੇ ਹੋਏ ਨੇ ਚਾਰ ਦੀਵਾਰੀ ਦੇ ਉੱਤੇ। ਮੈਂ ਇੱਕ ਸਵਾਲ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਜੇ ਉੱਥੇ ਸਾਰਾ ਕੁਝ ਸਹੀ ਹੈ, Panjab ਸਹੀ ਹੈ, ਅਸੀਂ ਉੱਥੇ ਅਖੰਡ ਪਾਠ ਸਾਹਿਬ ਵੀ ਕਰਾ ਸਕਦੇ ਹਾਂ, ਨਗਰ ਕੀਰਤਨ ਵੀ ਕੱਢ ਸਕਦੇ ਹਾਂ, ਵੀਜ਼ੇ ਲੈ ਕੇ ਘੁੰਮ ਫਿਰ ਵੀ ਸਕਦੇ ਹਾਂ, ਤੇ ਫਿਰ ਤੁਸੀਂ America ਕੀ ਕਰਦੇ ਪਏ ਹੋ? ਤੁਸੀਂ America ਕਿਉਂ ਆ ਗਏ ਹੋ? ਰਾਜ ਤਾਈਓ ਬਰਕਰਾਰ ਰਹਿੰਦੇ ਨੇ, ਪਹਿਲੀ ਉਹਨਾਂ ਕੋਲੋਂ ਗਵਾਹੀ ਲਈ ਜਾਂਦੀ ਹੈ ਕਿ ਸਾਡੀ ਸੁਰੱਖਿਆ ਕਰੋਗੇ, ਸਾਡੀ ਜਾਨ ਮਾਲ ਦੀ ਰਾਖੀ ਕਰੋਗੇ, ਜਿਹੜੀ ਉਹਨਾਂ ਨੇ ਨਹੀਂ ਕੀਤੀ। ਤੁਹਾਡੀਆਂ ਜ਼ਮੀਨਾਂ ਵੀ ਖੋਹਣਾ ਚਾਹੁੰਦੇ ਨੇ ਤੇ ਤੁਹਾਨੂੰ ਖਤਮ ਵੀ ਕਰ ਦੇਣਾ ਚਾਹੁੰਦੇ ਨੇ। ਵੱਡੇ ਭਾਗਾਂ ਵਾਲੇ ਪਤਾ ਕਿਉਂ? America ਦੋ ਚੀਜ਼ਾਂ ਦੇ ਉੱਤੇ ਬਿਲਡ ਹੋਇਆ ਹੈ। 1776 ਚ ਅੱਜ ਜਿੰਦਾ ਅਸੀਂ ਤਰਲੇ ਲੈਂਦੇ ਫਿਰਦੇ ਆ ਨਾ, ਤੁਹਾਡੇ ਅੱਗੇ ਬੇਨਤੀਆਂ ਕਰਦੇ ਵੀ ਸਾਡੇ ਕੋਲੋਂ ਪੈਰੀਂ ਹੱਥ ਲਵਾ ਲਓ, ਪਰ ਸੰਗਤ ਜੀ ਆਉਣਾ ਜ਼ਰੂਰ ਹੈ, ਵੋਟਾਂ ਪਾਓ, ਆਜ਼ਾਦੀ ਲੈ ਲਈਏ ਤਾਂ ਬਚੇ ਰਵਾਂਗੇ। 1776 ਚ ਇਸੇ ਤਰ੍ਹਾਂ America ਨੂੰ ਬਣਾਉਣ ਵਾਲੇ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਦਿੱਤੀਆਂ ਤੇ ਤੁਹਾਨੂੰ ਆ ਮੁਲਕ ਬਣਾ ਕੇ ਦਿੱਤਾ। ਦੋ ਚੀਜ਼ਾਂ ਦੇ ਉੱਤੇ ਬਿਲਡ ਹੋਇਆ ਹੈ। ਪਹਿਲੀ ਗੱਲ ਪ੍ਰਾਪਰਟੀ ਦਾ ਰਾਈਟ, ਤੁਹਾਡੀਆਂ ਜ਼ਮੀਨਾਂ ਦਾ ਹੱਕ ਤੁਹਾਨੂੰ ਦਿੱਤਾ ਜਾਏ। ਬਾਬਾ ਬੰਦਾ SINGH ਬਹਾਦਰ ਨੇ 1710 ਚ ਲੋਕਾਂ ਨੂੰ ਦਿੱਤਾ ਸੀ ਤੁਹਾਨੂੰ। ਗੋਰੇ ਨਹੀਂ ਰਹਿੰਦੇ ਸੀ Panjab 'ਚ, ਤੁਸੀਂ ਰਹਿੰਦੇ ਸੀ, ਤੁਹਾਡੇ ਪੁਰਖੇ ਰਹਿੰਦੇ ਸੀ। ਜ਼ਮੀਨ ਦਾ ਅਧਿਕਾਰ, ਅੱਜ ਕੋਈ ਵੀ ਚਾਹੇ ਪੁਲਿਸ ਵਾਲਾ ਹੋਵੇ, ਚਾਹੇ ਰਾਸ਼ਟਰਪਤੀ ਹੋਵੇ America ਦਾ, ਤੁਹਾਡੀ ਪ੍ਰਾਪਰਟੀ ਨੂੰ ਟੱਚ ਨਹੀਂ ਕਰ ਸਕਦਾ। ਇਹ ਆਜ਼ਾਦੀ ਦਿੱਤੀ ਸੀ ਤਾਂ America ਬਿਲਡ ਹੋਇਆ ਸੀ। ਦੂਸਰਾ ਅਧਿਕਾਰ ਧਰਮ ਦੀ ਆਜ਼ਾਦੀ ਸਾਡੇ ਕੋਲ ਉੱਥੇ ਖੋਹ ਲਈ ਗਈ ਹੈ।
15 ਅਗਸਤ 1947 ਚ, 1950 ਚ ਉਹਨਾਂ ਨੇ ਕਾਂਸਟੀਟਿਊਸ਼ਨ ਚ ਲਿਖਤਾ, ਤੁਸੀਂ hindu ਹੋ, ਜੇ ਤੁਸੀਂ ਮੰਨਦੇ ਹੋ ਤਾਂ ਠੀਕ ਹੈ, ਗੁਲਾਮੀ ਸਵੀਕਾਰ ਕਰ ਲਓ, ਤੇ ਜੇ ਤੁਸੀਂ sikh ਹੈ ਤਾਂ ਫਿਰ ਤੁਹਾਨੂੰ ਲੜਨਾ ਪੈਣਾ ਹੈ। ਦੋ ਚੀਜ਼ਾਂ ਦੇ ਉੱਤੇ ਬਿਲਡ ਹੋਇਆ ਹੈ। ਜੇ ਇਸ America ਨੂੰ ਤੁਸੀਂ ਅੱਜ ਬੜਾ ਪਿਆਰ ਕਰਦੇ ਹੋ, ਕਿਉਂਕਿ ਤੁਹਾਨੂੰ ਇਹ ਪ੍ਰਾਪਰਟੀ ਦਾ ਰਾਈਟ ਦਿੰਦਾ ਹੈ, ਤੁਹਾਨੂੰ ਡਾਲਰ ਦਿੰਦਾ ਹੈ, ਤੁਹਾਨੂੰ ਕੋਠੀਆਂ ਵਾਲੇ ਬਣਾਉਂਦਾ ਹੈ, ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਉਂਦਾ ਹੈ। ਜੇ ਤੁਸੀਂ Panjab ਦੀ ਧਰਤੀ ਤੇ ਹੁੰਦੇ ਤੇ ਤੁਸੀਂ ਸ਼ੰਭੂ ਬਾਰਡਰ ਤੇ ਬੈਠੇ ਹੋਣਾ ਸੀ, ਤਰਲੇ ਲੈਂਦੇ ਹੋਣਾ ਸੀ, ਉਹਨਾਂ ਦੀਆਂ ਗੋਲੀਆਂ ਖਾਂਦੇ ਹੋਣਾ ਸੀ। ਪਰ ਜੇ ਅਸੀਂ ਬਚ ਕੇ ਆ ਗਏ ਆ ਨਾ, ਤੇ ਸਾਡੀਆਂ ਰਗਾਂ 'ਚ ਲਾਲ ਰੰਗ ਦਾ ਲਹੂ ਹੈ, ਤੇ ਫਿਰ ਸਾਨੂੰ ਉਹਨਾਂ ਦੀ ਆਵਾਜ਼ ਚੱਕਣੀ ਪੈਣੀ ਹੈ। ਜਿਸ ਅਮਰੀਕੀ ਝੰਡੇ ਨੂੰ ਤੁਸੀਂ ਅੱਜ ਤੁਹਾਡੇ ਬੱਚੇ ਸਕੂਲਾਂ 'ਚ ਜਾ ਕੇ ਕਹਿੰਦੇ ਜੀ ਇਹ ਝੰਡਾ ਸਾਡਾ ਹੈ, ਇਹ ਮੁਲਕ ਦਾ ਸਾਡੇ ਦਾ ਝੰਡਾ ਹੈ, ਪਿਆਰ ਕਰਦੇ ਹੋ, ਪਤਾ ਕਿੰਦਾ ਬਣਿਆ ਸੀ? ਜਿਹੜੀ ਨੈਸ਼ਨਲ ਐਂਥਮ America ਦੇ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ, ਸਟਾਰ ਸਪੈਂਗਲਸ, ਉਹ ਪਤਾ ਕਿੰਦਾ ਬਣੀ ਸੀ? 14 ਸਤੰਬਰ 1814 ਦੇ ਵਿੱਚ ਬ੍ਰਿਟਿਸ਼ ਨੇ ਕਿਹਾ ਜੀ ਅਸੀਂ ਵਾਪਸ ਇਹਨਾਂ ਕੋਲੋਂ ਰਾਜ ਖੋਹ ਲਾਂਗੇ, America ਕੰਟਰੀ ਹੋਂਦ 'ਚ ਨਹੀਂ ਰਹੇਗਾ। ਬਾਲਟੀਮੋਰ ਦੇ ਥਾਂ ਦੇ ਉੱਤੇ, ਬਾਲਟੀਮੋਰ ਸ਼ਹਿਰ ਦੇ ਵਿੱਚ ਫੋਰਟ ਮੈਕ ਹੈਨਰੀ ਦੇ ਉੱਤੇ ਉਹਨਾਂ ਨੇ ਹਮਲਾ ਕੀਤਾ ਤੇ ਸਾਰੀ ਰਾਤ ਗੋਲਾਬਾਰੀ ਹੁੰਦੀ ਰਹੀ। ਤੇ ਜਿਹੜੇ ਫੌਜੀ ਸੀ ਉਹ ਇਹ ਸੋਚ ਰਹੇ ਸੀ ਕਿ ਹੁਣ ਸਾਡਾ ਰਾਜ ਖਤਮ ਹੋ ਗਿਆ ਹੈ, ਜਿੰਨੀ ਗੋਲਾਬਾਰੀ ਬ੍ਰਿਟਿਸ਼ ਫੌਜ ਨੇ ਕੀਤੀ ਹੈ, ਸਵੇਰੇ ਸਾਡਾ America ਹੋਂਦ 'ਚ ਨਹੀਂ ਰਵੇਗਾ, ਬ੍ਰਿਟਿਸ਼ ਦੁਬਾਰਾ ਤੋਂ ਇਹਨੂੰ ਕੌਂਕਰ ਕਰ ਜਾਣਗੇ। ਪਰ ਜਦੋਂ ਇੱਕ 35 ਸਾਲਾਂ ਦਾ ਵਕੀਲ ਜਿਹੜਾ ਅਮਰੀਕੀ ਫੌਜ ਦੇ ਵੱਲੋਂ ਲੜ ਰਿਹਾ ਸੀ, ਫ੍ਰਾਂਸਿਸ ਸਕਾਟ ਕੀ, ਉਹ ਸਵੇਰੇ ਉੱਠਦਾ ਹੈ ਤੇ ਉਹ ਦੇਖਦਾ ਕਿ ਫੋਰਟ ਮੈਕ ਹੈਨਰੀ ਦੇ ਉੱਤੇ ਪਾਟਾ ਹੋਇਆ America ਦਾ 13 ਸਟਾਰਾਂ ਵਾਲਾ, 13 ਸਟ੍ਰਿਪਾਂ ਵਾਲਾ ਝੰਡਾ ਅੱਜ ਵੀ ਲਹਿਰਾ ਰਿਹਾ ਸੀ। ਉਹ ਆਪਣੇ ਸਾਥੀਆਂ ਨੂੰ ਹੋਕਾ ਦਿੰਦਾ, ਕਹਿੰਦਾ ਉੱਠੋ America ਦੇ ਲੋਕੋ, America ਦੇ ਫੌਜੀਓ, ਅਸੀਂ ਅੱਜ ਵੀ ਜਿਉਂਦੇ ਹਾਂ, ਅਸੀਂ ਅੱਜ ਵੀ ਆਜ਼ਾਦ ਹਾਂ, ਉਸ ਮੁਲਕ ਦੇ ਵਿੱਚ ਤੁਸੀਂ ਰਹਿ ਕੇ ਤਰੱਕੀਆਂ ਪਾ ਰਹੇ ਹੋ। ਜੇ ਉਹ ਝੰਡਾ ਲੱਗਾ ਰਿਹਾ ਸੀ, ਉਹ ਖੜੇ ਰਹੇ ਸੀ, ਤੇ ਅੱਜ America ਦੁਨੀਆ ਦਾ ਨੰਬਰ 1 ਮੁਲਕ ਹੈ। ਤੇ ਜੇ ਤੁਹਾਡਾ ਇਹ ਝੰਡਾ ਜਿਹੜਾ ਅੱਜ ਬਾਰਡਰ ਦੇ ਉੱਤੇ ਲਾਇਆ ਹੋਇਆ ਹੈ, ਇਹ ਰਵੇਗਾ ਤੇ ਤੁਹਾਡੀ ਹੋਂਦ ਰਵੇਗੀ, ਨਹੀਂ ਤੇ ਸਿੱਖਾਂ ਨੂੰ ਕੋਈ ਨਹੀਂ ਪਛਾਣੇਗਾ। ਚਾਹੇ ਉਹ ਭਾਰਤ ਦਾ ਰਾਸ਼ਟਰਪਤੀ ਲੱਗਾ ਹੋਵੇ, 2 ਟਕੇ ਦਾ ਪੁਲਿਸ ਵਾਲਾ ਉਹਦੇ ਚਪੇੜ ਮਾਰ ਦਿੰਦਾ ਹੈ। ਚਾਹੇ ਉਹ ਫੌਜ ਦਾ ਜਰਨਲ ਲੱਗਾ ਹੋਵੇ, 2 ਟਕੇ ਦਾ ਇੱਕ ਫੌਜੀ ਉਹਨੂੰ ਕਹਿੰਦਾ ਨਿਕਲ ਬਾਹਰ, ਇੱਥੇ ਨੱਕ ਦੇ ਨਾਲ ਲਕੀਰਾਂ ਕੱਢ। ਤੁਹਾਡੇ ਰਾਸ਼ਟਰਪਤੀ ਲੱਗਿਆ ਹੋਇਆ ਵੀ ਨੱਕ ਨਾਲ ਲਕੀਰਾਂ ਕੱਢਣੀਆਂ ਪੈਂਦੀਆਂ ਨੇ। ਹੁਣ ਆਖਰੀ ਗੱਲ, ਕੀ ਦੇਸ਼ ਬਣਦੇ ਨੇ? ਕਿ ਜਿਹੜਾ ਅਸੀਂ ਸੁਪਨਾ ਤੁਹਾਨੂੰ ਕਹਿ ਰਹੇ ਹਾਂ ਸਵੀਕਾਰ ਕਰਨ ਦੇ ਲਈ, ਇਹ ਪੂਰਾ ਹੋ ਸਕਦਾ ਹੈ?
1939 ਦੇ ਵਿੱਚ ਇਸ ਦੁਨੀਆ 'ਚ 73 ਮੁਲਕ ਸੀ, ਪਰ 1947 ਜਦੋਂ ਭਾਰਤ ਪਾਕਿਸਤਾਨ ਬਣਿਆ ਹੈ, ਬਣਦਿਆਂ ਬਣਦਿਆਂ ਆਉਂਦਿਆਂ ਆਉਂਦਿਆਂ ਸਿਰਫ 48 ਮੁਲਕ ਰਹਿ ਗਏ। 73 ਤੋਂ 48 ਮੁਲਕ ਹੋ ਗਏ, ਮੁਲਕ ਘਟ ਗਏ। ਪਰ ਅੱਜ ਤੁਹਾਨੂੰ ਪਤਾ ਕਿੰਨੇ ਮੁਲਕ ਨੇ 1947 ਤੋਂ ਬਾਅਦ? 192 ਮੁਲਕ ਤੇ 2 ਸਟੇਟਾਂ ਨੇ। ਜੇ 47 ਤੋਂ ਲੈ ਕੇ ਮੁਲਕਾਂ ਦੀ ਗਿਣਤੀ 192 ਹੋ ਗਈ ਹੈ ਤੇ ਫਿਰ 193 ਕਿਉਂ ਨਹੀਂ ਹੋ ਸਕਦੀ? ਹੋ ਸਕਦੀ ਹੈ, ਪਰ ਤੁਸੀਂ ਦੱਸਣਾ ਹੈ, ਤੁਸੀਂ ਮੰਗਣਾ ਹੈ ਕਿ ਤੁਹਾਨੂੰ ਚਾਹੀਦਾ ਕਿ ਨਹੀਂ ਚਾਹੀਦਾ। ਇਹ ਤਾਂ ਤੁਹਾਡੇ ਕੋਲੋਂ ਪੁੱਛਿਆ ਜਾਣਾ ਹੈ ਨਾ। ਜੇ ਬੱਚਾ ਰੋਵੇ ਨਾ, ਮਾਂ ਵੀ ਨਹੀਂ ਉਹਨੂੰ ਦੁੱਧ ਪਿਲਾਉਂਦੀ ਕਿ ਰੱਜਿਆ ਹੀ ਲੱਗਦਾ ਹੈ। ਤੇ ਜੇ ਆਪਾਂ ਨਾ ਬੋਲੇ ਤੇ ਫਿਰ ਸਾਨੂੰ ਕਿਸੇ ਨੇ ਆਣ ਕੇ ਸਾਡੇ ਹੱਥ 'ਚ ਰਾਜ ਨਹੀਂ ਦੇਣਾ, ਤੁਹਾਨੂੰ ਖੜਨਾ ਪੈਣਾ। ਦੋ ਤਰੀਕੇ ਨੇ ਰਾਜ ਦੇ, ਜਾਂ ਤਾਂ ਬਾਹੂ ਬਲ ਦੇ ਨਾਲ ਲੈ ਲਓ, ਤੁਸੀਂ ਲੜਨ ਵਾਲੇ ਹੋਵੋ, ਲੜ ਸਕੋ, ਜਿਸ ਕੰਡੀਸ਼ਨ 'ਚ ਆਪਾਂ ਅੱਜ ਨਹੀਂ ਆ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਹਥਿਆਰ ਸੁੱਟ ਦਿੱਤੇ ਨੇ ਜਾਂ ਡਰਦੇ ਹਾਂ। ਸਮਾਂ ਤੇ ਸਥਾਨ ਤੁਸੀਂ ਨਿਸ਼ਚਿਤ ਕਰਨਾ, ਲੜਨ ਦਾ ਢੰਗ ਤੁਸੀਂ ਨਿਸ਼ਚਿਤ ਕਰਨਾ ਹੁੰਦਾ ਹੈ। ਸਾਡੇ 'ਚ ਕੋਈ ਦਲੇਰੀ ਦੀ ਘਾਟ ਨਹੀਂ ਹੈ। ਦੂਸਰਾ ਤਰੀਕਾ ਹੈ ਡੈਮੋਕ੍ਰੈਟਿਕ ਤਰੀਕਾ, ਜਿਹ 'ਚ ਭਾਰਤ ਫਸ ਗਿਆ ਹੈ। ਉਹ ਕਹਿੰਦੇ ਸੀ ਲੋਕ ਨਹੀਂ ਮੰਗਦੇ। ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਵੋਟਾਂ ਪੈਂਦੀਆਂ ਵੇਖੀਆਂ ਨੇ, ਲੋਕ ਮੰਗਦੇ ਨੇ ਕਿ ਨਹੀਂ ਮੰਗਦੇ? ਮੰਗਦੇ ਨੇ ਲੋਕ। ਉਹ ਫਸ ਚੁੱਕਾ ਹੈ। ਤੇ ਜੇ ਆਪਾਂ REFERENDUM ਕਰਾਉਂਦੇ ਆ ਤੇ ਉਹਦਾ ਰਿਜ਼ਲਟ ਤੁਹਾਡੀ ਆਜ਼ਾਦੀ ਹੋਊਗਾ। ਮੁਲਕ ਬਣੇ ਨੇ ਕਿ ਨਹੀਂ ਬਣੇ ਨੇ, ਇਹ ਸਵਾਲ ਹੈ। ਪਹਿਲਾ ਮੁਲਕ ਹੈ ਜਿਹੜਾ ਜੀ, ਸਭ ਤੋਂ ਪਹਿਲਾ ਮੁਲਕ ਨਾਰਵੇ ਬਣਿਆ ਸੀ REFERENDUM ਦੇ ਨਾਲ। ਪਹਿਲਾਂ ਵੀ ਹੁੰਦੇ ਸੀ, ਪਰ ਨਾਰਵੇ ਨੇ 1905 ਚ REFERENDUM ਕਰਾਇਆ। ਉਸ ਤੋਂ ਬਾਅਦ ਸਵੀਡਨ ਬਣਿਆ। ਮੈਂ ਪਿੱਛੇ ਨੂੰ ਛੱਡ ਦਿੰਨਾ, ਬਾਕੀ ਮੁਲਕ ਬਣਦੇ ਰਹੇ ਨੇ। USSR ਦੇ ਟੋਟੇ ਹੋਏ ਨੇ, 17 ਮੁਲਕ REFERENDUM ਦੇ ਨਾਲ ਉਹਦੇ ਵਿੱਚੋਂ ਨਿਕਲੇ ਸੀ ਕਿ ਅਸੀਂ ਆਜ਼ਾਦੀ। ਯੂਕਰੇਨ ਰਸ਼ੀਆ ਦੀ ਲੜਾਈ ਚੱਲਦੀ ਹੈ, ਯੂਕਰੇਨ ਨੇ ਆਪਣੀ ਆਜ਼ਾਦੀ REFERENDUM ਦੇ ਨਾਲ ਲਈ ਸੀ। ਇਹ ਤਾਂ ਪੁਰਾਣੀਆਂ ਗੱਲਾਂ ਨੇ। ਰੀਸੈਂਟਲੀ ਸਾਊਥ ਸੁਡਾਨ ਬਣਿਆ ਹੈ, REFERENDUM ਦੇ ਨਾਲ ਬਣਿਆ ਹੈ। ਕੋਸਵੋ 2008 ਦੇ ਵਿੱਚ ਬਣਿਆ ਹੈ, REFERENDUM ਦੇ ਨਾਲ ਬਣਿਆ ਹੈ। ਐਸੇ ਧਰਤੀ ਦੇ ਉੱਤੇ America ਦੀ ਰਾਜਧਾਨੀ ਕੈਪੀਟਲ 'ਚ ਬੈਠ ਕੇ ਉਹਦਾ ਨਕਸ਼ਾ ਘੜਿਆ ਗਿਆ ਕਿ ਕੋਸਵੋ ਨੂੰ ਕਿੱਦਾਂ ਕਰਨਾ ਹੈ। ਐਸਟੋਨੀਆ ਬਣਿਆ ਹੈ, ਈਸਟ ਤਿਮੋਰ 1999 ਦੇ ਵਿੱਚ ਬਣਿਆ ਹੈ। America ਦੀ ਇੱਕ ਟੈਰੀਟਰੀ ਹੈ ਜੀ ਪੋਰਟੋਰੀਕੋ, 1999 ਚ REFERENDUM ਕਰਾਇਆ ਸੀ ਪਹਿਲਾਂ, ਹੁਣ ਕਰਾ ਕੇ ਹਟੇ ਨੇ 2018 ਦੇ ਵਿੱਚ ਕਿ ਇਹਨੂੰ ਸਟੇਟਹੁੱਡ ਬਣਾ ਦਈਏ ਜਾਂ ਇਹਨੂੰ ਆਜ਼ਾਦ ਮੁਲਕ ਬਣਾ ਦਈਏ। ਲੋਕੀ ਕਹਿੰਦੇ ਸਾਨੂੰ America ਦੀ 51ਵੀਂ ਸਟੇਟ ਬਣਾ ਲਓ। ਤੁਹਾਨੂੰ ਸਾਰਿਆਂ ਨੂੰ America ਪਸੰਦ ਹੈ ਨਾ, America ਦੇ ਕਾਨੂੰਨ ਪਸੰਦ ਹੈ, ਸਾਨੂੰ ਡਾਲਰ ਦਿੰਦਾ ਹੈ, ਸਾਨੂੰ ਅਮੀਰ ਕਰਦਾ ਹੈ, ਸਾਨੂੰ ਕੋਠੀਆਂ ਵਾਲੇ ਬਣਾਉਂਦਾ ਹੈ। ਮੈਂ ਤੁਹਾਨੂੰ ਇੱਕ ਆਪਸ਼ਨ ਦਿੰਦਾ ਆ ਜੀ, ਭਾਰਤ ਦੇ ਨਾਲ ਰਹਿ ਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੈ, ਇਹ ਤੁਸੀਂ ਜਾਣਦੇ ਹੋ, ਚੰਗੀ ਤਰ੍ਹਾਂ ਜਾਣਦੇ ਹੋ, ਦੱਸਣ ਦੀ ਜ਼ਰੂਰਤ ਨਹੀਂ ਹੈ। ਆਓ ਅਮਰੀਕੀ ਸਰਕਾਰ ਨੂੰ ਕਹੀਏ, ਆਓ ਵਾਈਟ ਹਾਊਸ ਨੂੰ ਆਪਾਂ ਕਹੀਏ, ਅਸੀਂ ਵੋਟਾਂ ਪਾਉਂਦੇ ਆ, ਸਾਨੂੰ America ਬੜਾ ਪਸੰਦ ਹੈ, ਸਾਨੂੰ ਇੱਥੇ ਦੇ ਕਾਨੂੰਨ ਬੜੇ ਪਸੰਦ ਹੈ, ਸਾਨੂੰ ਇੱਥੇ ਦਾ ਡਾਲਰ ਬੜਾ ਪਸੰਦ ਹੈ, Panjab ਨੂੰ ਆਪਣੀ ਕਲੋਨੀ ਬਣਾ ਲੈ, Panjab ਨੂੰ ਆਪਣੀ ਸਟੇਟ ਬਣਾ ਲੈ। ਜੇ ਪੋਰਟੋ ਰੀਕੋ ਬਣ ਸਕਦਾ ਤੇ ਅਸੀਂ ਕਿਉਂ ਨਹੀਂ ਬਣ ਸਕਦੇ? ਪਰ ਜਿਹੜੀ ਚੀਜ਼ ਹੁੰਦੀ ਹੈ ਨਾ ਦੇਸ਼ ਬਣਨ ਦੇ ਲਈ, ਹੁੰਦੀ ਹੈ ਵਿਲ, ਲੋਕ ਮੰਗਦੇ ਨੇ ਕਿ ਨਹੀਂ ਮੰਗਦੇ। ਤੇ ਇਹ REFERENDUM ਦੱਸਣ ਦੇ ਲਈ ਹੈ। ਭਾਰਤ ਦੇ ਨਾਲ 75 ਸਾਲਾਂ 'ਚ ਸਾਨੂੰ ਕੋਈ ਫਾਇਦਾ ਨਹੀਂ ਹੈ। ਜੇ ਆ ਨਿੱਕੇ ਨਿੱਕੇ ਬੱਚਿਆਂ ਨੂੰ ਬਾਹਰ ਪੰਜਾਬੀ ਸਕੂਲ ਲੱਗਾ ਹੈ, ਇੱਕ ਪ੍ਰੈਕਟੀਕਲ ਕਰਕੇ ਵੇਖ ਲਿਓ ਆਪਣੇ ਬੱਚਿਆਂ ਦੇ ਕੋਲੋਂ ਨੰਨਾ ਨਾਣਾ ਤੇ ਉਹ ਅੱਖਰ ਬੁਲਾ ਕੇ ਦੇਖ ਲਿਓ, ਰਾੜਾ ਬੁਲਾ ਕੇ ਦੇਖ ਲਿਓ, ਜੇ ਬੋਲ ਜਾਣ ਤਾਂ ਕਹਿ ਦਿਓ, ਨੰਗਾ ਨਹੀਂ ਹੈ ਤਾਂ ਕਿੱਥੋਂ ਬੋਲਣਗੇ? ਆਉਣ ਵਾਲੀਆਂ ਪੀੜ੍ਹੀਆਂ ਨੰਨੇ ਨੂੰ ਛੱਡੋ, ਕੱਕਾ ਵੀ ਨਹੀਂ ਬੋਲ ਸਕਣਗੀਆਂ। ਤੇ ਜੇ ਤੁਸੀਂ ਆਪਣੀ ਬੋਲੀ ਬਚਾਉਣੀ ਹੈ, ਆਪਣਾ ਸੱਭਿਆਚਾਰ ਬਚਾਉਣਾ ਹੈ, ਆਪਣਾ ਪੰਥ ਬਚਾਉਣਾ ਹੈ, ਗ੍ਰੰਥ ਬਚਾਉਣਾ ਹੈ, ਤੇ ਫਿਰ ਦਰਖਤ ਦੀ ਜੜ ਬਚਾਉਣੀ ਪੈਂਦੀ ਹੁੰਦੀ ਹੈ। ਪੱਤਿਆਂ ਨੂੰ ਫਲ ਲਾਈ ਚੱਲੋ, ਫਲਾਂ ਨੂੰ ਬਚਾਈ ਚੱਲੋ, ਜਿੰਨੀ ਦੇਰ ਤੱਕ ਜੜ ਸੁਰੱਖਿਅਤ ਨਹੀਂ ਰਹੂਗੀ, ਪੰਥ ਸੁਰੱਖਿਅਤ ਨਹੀਂ ਰਹੂਗਾ। ਤੇ ਜੜ Panjab ਦੇ ਵਿੱਚ ਹੈ, ਜੜ ਅਕਾਲ ਤਖਤ ਦੇ ਵਿੱਚ ਹੈ, ਜੜ ਦਰਬਾਰ ਸਾਹਿਬ ਦੇ ਵਿੱਚ ਹੈ। ਉਹਨੂੰ ਬਚਾਉਣ ਲਈ ਤੁਹਾਨੂੰ ਆਜ਼ਾਦੀ ਚਾਹੀਦੀ ਹੈ। ਸੋ ਆਖਰੀ ਬੇਨਤੀ ਹੈ ਜੀ, ਮੈਂ ਇੱਕ ਹੋਰ ਹਿਸਟੋਰਿਕ ਇਵੈਂਟ ਤੁਹਾਨੂੰ ਦੱਸਣਾ ਭੁੱਲ ਗਿਆ। ਰੀਸੈਂਟਲੀ ਸਰਚ ਕਰਨੀ ਹੈ ਸਾਡੇ ਨੌਜਵਾਨ ਮੁੰਡਿਆਂ ਨੇ ਜਾ ਕੇ ਘਰਾਂ ਦੇ ਵਿੱਚ, ਬੋਗਨਜ਼ਵਿਲ ਦਾ REFERENDUM ਹੋਇਆ ਆ PNG ਦੇ ਕੋਲੋਂ, ਪਾਪਾ ਨਿਊ ਗਿਨੀ ਦੇ ਕੋਲੋਂ। ਬੋਗਨਜ਼ਵਿਲ ਜਦੋਂ ਤੁਸੀਂ ਭਰੋਗੇ ਨਾ, ਸਾਡੇ ਤਾਂ ਬੜੇ ਸੋਹਣੇ ਕੱਪੜੇ ਪਾਏ ਹੋਏ ਨੇ ਸਾਡੀਆਂ ਭੈਣਾਂ ਨੇ, ਸੂਟ ਤੁਸੀਂ ਕੋਟ ਪੈਂਟ ਪਾਏ ਨੇ, ਆਪਾਂ ਦਮਾਲੇ ਸਜਾਏ ਹੋਏ ਨੇ, ਦਸਤਾਰਾਂ ਸਜਾਈਆਂ ਹੋਈਆਂ ਨੇ। ਤੇ ਬੋਗਨਜ਼ਵਿਲ ਦੇ ਲੋਕ ਕੱਪੜੇ ਨਹੀਂ ਪਾਉਂਦੇ, ਆਦੀਵਾਸੀ ਨੇ, ਪੱਤਿਆਂ ਦੇ ਨਾਲ ਹੀ ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਮਿਲਦੀਆਂ ਨੇ। ਉਹਨਾਂ ਲੋਕਾਂ ਨੂੰ ਵੀ ਪਤਾ ਸੀ, 17,000 ਬੰਦਾ ਉਹਨਾਂ ਨੇ ਗਨ ਬੈਟਲ ਦੇ ਵਿੱਚ PNG ਦੇ ਨਾਲ ਮਾਰਿਆ, ਆਪ ਲੜੇ ਨੇ, ਤੇ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਸੀ ਕਿ ਜੇ ਦੇਸ਼ ਬਣਾਉਣਾ ਹੈ ਤੇ REFERENDUM ਕਰਾਉਣਾ ਪੈਣਾ ਹੈ। ਅੱਜ ਅਮਰੀਕੀ ਸਰਕਾਰ ਨੇ ਆਪਣੀ ਥਾਂ ਦਿੱਤੀ ਹੈ ਕੈਪੀਟਲ ਸਟੇਟ ਬਿਲਡਿੰਗ ਦੇ ਵਿੱਚ। 31 ਮਾਰਚ ਨੂੰ 9 ਵਜੇ ਤੋਂ 5 ਵਜੇ ਤੱਕ ਵੋਟਾਂ ਪੈਣੀਆਂ, ਆਪਣੇ ਪਰਿਵਾਰਾਂ ਸਮੇਤ ਆ ਕੇ ਇੱਕ ਵੋਟ ਪਾਉਣੀ ਹੈ। ਬੰਦੂਕ ਨਹੀਂ ਚੱਕਣੀ, ਗੋਲੀ ਨਹੀਂ ਚਲਾਉਣੀ, ਕਿਸੇ ਨੂੰ ਤਾਨਾ ਨਹੀਂ ਮਾਰਨਾ। ਤੇ ਜੇ ਤੁਹਾਨੂੰ ਲੱਗਦਾ ਕਿ ਗੁਰੂ ਦਾ ਰਾਜ ਨਹੀਂ ਚਾਹੀਦਾ ਤੇ ਨਾ ਦੇ ਵਿੱਚ ਵੋਟ ਪਾ ਦਿਓ। ਦੋਨੇ ਆਪਸ਼ਨ ਹੈ ਜੀ, ਪਰ ਕੋਈ ਵੀ ਸਿੱਖ ਨਾ ਚ ਵੋਟ ਨਹੀਂ ਪਾਉਂਦਾ, ਇਹ ਪਤਾ ਹੈ ਸਾਨੂੰ। ਕਿਉਂ? ਆਪਾਂ ਹੁਣੇ ਅਰਦਾਸ ਕਰਨੀ ਹੈ ਤੇ ਅਰਦਾਸ ਦੇ ਵਿੱਚ ਆਪਾਂ ਗੁਰੂ ਦੇ ਅੱਗੇ ਦੋਹਰਾ ਪੜਨਾ ਹੈ, ਰਾਜ ਕਰੇਗਾ Khalsa ਆਕੀ ਰਹੇ ਨਾ ਕੋਈ, ਤੇ ਕੋਈ ਵੀ ਸਿੱਖ ਅਰਦਾਸ ਤੋਂ ਮੁਨਕਰ ਨਹੀਂ ਹੋ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਖੰਡ ਪਾਠ ਸਾਹਿਬ ਦੇ ਉੱਤੇ ਤਿੰਨੇ ਦਿਨ ਲਈ ਸੇਵਾ ਕਰਨੀ ਹੈ। ਜਥੇਦਾਰ ਗੁਰਦੇਵ ਸਿੰਘ kaunke, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੂੰ ਕੌਮੀ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।